ਸਭ ਤੋਂ ਪਹਿਲਾਂ ਤਾਂ ਚੰਡੀਗੜ੍ਹ ਦੇ ਵਿੱਚ ਅੱਜ ਇਸ ਬਹੁਤ ਹੀ ਇੰਪੋਰਟੈਂਟ ਪ੍ਰੈਸ ਕਾਨਫਰੰਸ ਦੇ ਵਿੱਚ ਪਹੁੰਚਣ ਦੇ ਲਈ ਚੰਡੀਗੜ੍ਹ ਦੇ ਸਾਰੇ মিডিਆ ਦਾ ਦਿਲ ਦੀ ਗਰਾਈਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਔਰ ਮੇਰੇ ਨਾਲ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਸ਼ਾਮਲ ਨੇ ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਛੋਟੇ ਵੀਰ ਮੇਰੇ ਲੈਫਟ ਤੇ ਬੈਠੇ ਨੇ ਸਾਜੋ ਸਿੰਘ ਜੀ ਬੈਂਕ ਕੈਬਨਰ मिनिस्टर ਸਾਹਿਬ ਸਾਬ ਮਾਲਵਿੰਦਰ ਸਿੰਘ ਜੀ ਕਾਂਗਸਾਹਬ ਮੈਂਬਰ ਪਾਰਲੀਮੈਂਟ ਸਾਡੇ ਐਮਐਲਏ ਧਰਮਕੋੜ ਤੋਂ ਲਾਡੀ ਢੋਸ ਜੀ ਔਰ ਮੇਰੇ ਨਾਲ ਹੁਣੇ ਨਾਮ ਨਿਯੁਕਤ ਸਾਡੇ ਸਾਥੀ ਵਰਕਿੰਗ ਪ੍ਰੈਜ਼ੀਡੈਂਟ ਮੇਰੇ ਵੀਰ ਸ਼ਹਿਰੀ ਕਲਸੀ ਜੀ ਸਰਪੰਚ ਸਿੰਘ ਜੀ ਈਟੀਓ ਸਾਹਿਬ ਕੈਬਨਿਟ ਮਿੰਿਸਟਰ ਸੋ ਸਾਥੀਓ ਸਾਰਿਆਂ ਵੱਲੋਂ ਤੁਹਾਡਾ ਸਾਰਿਆਂ ਦਾ ਦਿਲ ਦੀ ਕਰਾਈ ਦੇ ਵਿੱਚ ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਨੂੰ ਵੈਲਕਮ ਅੱਜ ਦੀ ਇਸ ਪ੍ਰੈਸ ਕਾਨਫਰੰਸ ਦਾ ਵਿਸ਼ਾ ਇੱਕੋ ਹੀ ਹੈ ਕਿ ਜੋ ਇੱਕ ਬਹੁਤ ਵੱਡਾ ਮੰਡੇਟ ਬਹੁਤ ਵੱਡਾ ਫਤਵਾ ਪੰਜਾਬ ਦੇ ਲੋਕਾਂ ਨੇ ਚਾਰ ਵਿਧਾਨ ਸਭਾ ਦੇ ਵਿੱਚ ਹੋਈ ਬਾਇਲੈਕਸ਼ਨ ਦੇ ਵਿੱਚੋਂ ਇੱਕ ਬਹੁਤ ਵੱਡਾ ਫਤਵਾ ਚਾਰ ਦੇ ਵਿੱਚੋਂ ਤਿੰਨ ਸੀਟਾਂ ਦੇ ਉੱਪਰ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਵੱਡੇ ਫਤਵੇ ਦੇ ਨਾਲ ਜਿਤਾ ਕੇ ਭੇਜੇ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਅਸੀਂ ਸਾਰੇ ਦੇ ਸਾਰੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ ਆਮ ਆਦਮੀ ਪਾਰਟੀ ਵੱਲੋਂ ਭਗਵੰਤ ਮਾਨ ਜੀ ਵੱਲੋਂ ਔਰ ਮੈਂ ਨਿੱਜੀ ਤੌਰ ਤੇ ਪ੍ਰਧਾਨ ਹੋਣ ਦੇ ਨਾਤੇ ਮੇਰੇ ਵੀਰ ਸ਼ੈਰੀ ਕਲਸੀ ਵਰਕਿੰਗ ਪ੍ਰਧਾਨ ਹੋਣ ਦੇ ਨਾਤੇ ਆਮ ਆਦਮੀ ਪਾਰਟੀ ਪੰਜਾਬ ਵੱਲੋਂ ਸਾਰੇ ਸਮੁੱਚੇ ਵੋਟਰਾਂ ਦਾ ਧੰਨਵਾਦ ਕਰਦੇ ਆ ਕਿ ਜਿਨ੍ਹਾਂ ਨੇ ਇੱਕ ਬਹੁਤ ਵੱਡਾ ਫਤਵਾ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਦਿੱਤਾ ਔਰ ਇਸ ਇਲੈਕਸ਼ਨ ਦੇ ਨਾਲ ਹੋਰ ਵੀ ਕਈ ਭਰਮ ਭਲੇਖੇ ਨੇ ਜਿਹੜੇ ਉਹ ਵਿਰੋਧੀ ਪਾਰਟੀਆਂ ਦੇ ਤੇ ਉਹਨਾਂ ਦੇ ਲੀਡਰਾਂ ਦੇ ਨੇ ਜਿਹੜੇ ਕੱਢ ਦਿੱਤੇ ਨੇ ਉਹ ਵਿਰੋਧੀ ਕਾਂਗਰਸ ਪਾਰਟੀ ਦੇ ਜਿਹੜੇ ਕਿ ਪਾਰਲੀਮੈਂਟ ਇਲੈਕਸ਼ਨ ਤੋਂ ਬਾਅਦ ਇਸ ਭਲੇਖੇ ਦੇ ਵਿੱਚ ਸੀਗੇ ਇਹ ਖਾਬੀ ਪਲਾਵ ਪਕਾਰ ਰਹੇ ਸੀਗੇ ਕਿ ਜੀ ਹੁਣ ਤਾਂ ਮੁੜ ਕੇ ਉਹਨਾਂ ਦੀ ਸਤਾਈ ਦੇ ਵਿੱਚ ਫਤਹਿ ਨਿਸ਼ਚਿਤ ਹੈ ਤੇ ਉਹਨਾਂ ਦੇ ਭਲੇਖੇ ਵੀ ਔਰ ਖਾਸ ਤੌਰ ਤੇ ਉਹਨਾਂ ਦੇ ਦਿਗਜ ਲੀਡਰਾਂ ਦੇ ਜਿਹਾ ਜਿਹੇ ਭਲੇਖੇ ਗਿੱਦੜਵਾਹ ਦੇ ਵਿੱਚ ਔਰ ਡੇਰਾ ਬਾਬਾ ਨਾਨਕ ਦੇ ਵਿੱਚ ਨਿਕਲੇ ਨੇ ਮੈਂ ਸਮਝਦਾ ਕਿ ਕਾਫੀ ਚੀਜ਼ਾਂ ਦੀ ਕਲੈਰਿਟੀ ਹੈ ਜਿਹੜੀ ਉਹ ਪੰਜਾਬ ਦੇ ਲੋਕਾਂ ਨੇ ਕਰ ਦਿੱਤੀ ਹੈ ਇਸੇ ਤਰੀਕੇ ਬੀਜੇਪੀ ਉਹ ਬੀਜੇਪੀ ਜਿਹੜੀ ਇਹ ਗੱਲ ਕਲੇਮ ਕਰਦੀ ਸੀਗੀ ਕਿ ਜੀ ਅਸੀਂ 27 ਦੇ ਵਿੱਚ ਵੈਸੇ ਤਾਂ ਪ੍ਰਮਾਤਮਾ ਨੂੰ ਪਤਾ ਹੁੰਦਾ ਲੋਕਤੰਤਰ ਚ ਲੋਕ ਵੱਡੇ ਹੁੰਦੇ ਨੇ ਕੀ ਹੋਣਾ ਹੁੰਦਾ ਪਰ ਮੈਂ ਸਮਝਦਾ ਕਿ ਕਾਫੀ ਸਥਿਤੀ ਸਪਸ਼ਟ ਹੈ ਜਿਹੜੀ ਉਹ ਇਹਨਾਂ ਹਲਕਿਆਂ ਦੇ ਵਿੱਚ ਕਰ ਦਿੱਤੀ ਹੈ ਬੀਜੇਪੀ ਜਿਹੜੀ ਗੱਲ ਕਰਦੀ ਸੀਗੀ ਕਿ 6% ਤੋਂ ਅੱਜ ਅਸੀਂ 19% ਦੇ ਕਰੀਬ ਪਹੁੰਚ ਗਏ ਆ ਤੇ ਮੁੜ ਕੇ ਦੁਬਾਰਾ ਆਪਦੇ ਉਹਨਾਂ ਹੀ ਫਿਕਰਾਂ ਦੇ ਪਹੁੰਚਾ ਦੇਣਾ ਲੋਕਾਂ ਵੱਲੋਂ ਇੱਕ ਵੱਡਾ ਫਤਵਾ ਜਿਹੜਾ ਉਹ ਦਿੱਤਾ ਸੋ ਸਮੁੱਚੀ ਲੀਡਰਸ਼ਿਪ ਵੱਲੋਂ ਸਾਰਿਆਂ ਦਾ ਹੱਥ ਜੋੜ ਕੇ ਬੜੀ ਨਿਮਰਤਾ ਦੇ ਨਾਲ ਬੜੀ ਸਾਫ ਗੋਈ ਦੇ ਨਾਲ ਪੰਜਾਬ ਦੇ ਸਾਰੇ ਇਲੈਕਟੋਰੇਟ ਦਾ ਸਾਰੇ ਵੋਟਰਾਂ ਦੇ ਨਾ ਚਾਰੇ ਹਲਕਿਆਂ ਦੇ ਵਿੱਚ ਵੱਡੇ ਪੱਦਰ ਦੇ ਉੱਪਰ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਫਤਵਾ ਜਿਹੜਾ ਉਹ ਦਿੱਤਾ ਔਰ ਇਸ ਇਲੈਕਸ਼ਨ ਦੇ ਨਾਲ ਇਨ੍ਹਾਂ ਰਿਜ਼ਲਟਸ ਦੇ ਨਾਲ ਇੱਕ ਚੀਜ਼ ਦੀ ਕਲੈਰਿਟੀ ਹੋ ਗਈ ਹੈ ਕਿ ਅੱਜ ਵੀ ਪੰਜਾਬ ਦੇ ਲੋਕਾਂ ਦੇ ਦਿਲਾਂ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਦੀ ਖੜੀ ਕੀਤੀ ਹੋਈ ਆਮ ਆਦਮੀ ਪਾਰਟੀ ਜਿਨੇ ਕਰਪਸ਼ਨ ਨੂੰ ਨੱਥ ਪਾਉਣ ਦੇ ਵਿੱਚ ਕਸਰ ਨਹੀਂ ਛੱਡੀ ਜਿਨੇ ਸਿਹਤ ਔਰ ਸਿੱਖਿਆ ਦੇ ਵਿੱਚ ਕ੍ਰਾਂਤੀ ਲਿਆਉਣ ਦਾ ਕੰਮ ਕੀਤਾ ਉਹ ਪਾਰਟੀ ਉਹ ਸਰਕਾਰ ਜਿਨੇ ਤਕਰੀਬਨ 48000 ਨੌਕਰੀਆਂ ਨੇ ਜਿਹੜੀਆਂ ਨੌਜਵਾਨਾਂ ਨੂੰ ਬਿਨਾ ਪੈਸੇ ਔਰ ਬਿਨਾ ਸਿਫਾਰਸ਼ਾਂ ਤੋਂ ਦਿੱਤੀਆਂ ਨੇ ਔਰ ਹੋਰ ਅਨੇਕਾ ਕੰਮ ਜਿਹੜੇ ਕੀਤੇ ਨੇ ਉਹ ਉਹਦੇ ਹੱਕ ਦੇ ਵਿੱਚ ਫਤਵਾ ਜਿਹੜਾ ਇਹ ਦਿੱਤਾ ਔਰ ਜੇ ਥੋੜੇ ਜੇ ਸਪੈਸੀਫਿਕਸ ਦੀ ਗੱਲ ਕਰੀਏ ਤੇ ਜਿਹੜੀ ਗੱਲ ਮੈਂ ਪਹਿਲਾਂ ਜਿੱਥੋਂ ਸ਼ੁਰੂ ਕੀਤੀ ਸੀਗੀ ਕਿ ਤੁਸੀਂ ਵੀ ਕਈ ਵਾਰੀ ਮੀਡੀਆ ਵਾਲੇ ਪੁੱਛ ਲੈਂਦੇ ਸੀਗੇ ਇਹ ਮੈਂ ਇਸ ਕਰਕੇ ਵਾਂਸ ਫਾਰ ਆਲ ਕਲੀਅਰ ਕਰਨਾ ਚਾਹੁੰਦਾ ਤਾਂ ਕਿ ਤੁਹਾਨੂੰ ਵੀ ਆਈਡੀਆ ਹੋਵੇ ਵੀ ਅੱਜ ਖੜੇ ਕਿੱਥੇ ਆਪਾਂ ਅ ਤਕਰੀਬਨ 42% ਵੋਟ ਸ਼ੇਅਰ ਦੇ ਨਾਲ 92 ਸੀਟਾਂ ਆਈਆਂ ਸੀਗੀਆਂ ਅੱਜ ਤੋਂ 2.5 ਸਾਲ ਪਹਿਲਾਂ ਆਮ ਆਦਮੀ ਪਾਰਟੀ ਨੂੰ ਵਿਧਾਨ ਸਭਾ ਚੋਣਾਂ ਦੇ ਵਿੱਚ ਪਾਰਲੀਮੈਂਟ ਦੇ ਚੋਣਾਂ ਦੇ ਵਿੱਚ ਕਿਉਂਕਿ ਉਦੋਂ ਮੁੱਦੇ ਮਸਲੇ ਨੇ ਜਿਹੜੇ ਉਹ ਨੈਸ਼ਨਲ ਲੈਵਲ ਦੇ ਕੰਸੀਡਰ ਹੁੰਦੇ ਨੇ ਤੇ ਉਹ ਵੋਟ ਸ਼ੇਅਰ ਸਾਡਾ ਘਟ ਕੇ 42 ਤੋਂ 26% ਤੇ ਪਹੁੰਚ ਗਿਆ ਸੀਗਾ ਕਾਂਗਰਸ ਦਾ ਸਾਡੇ ਬਰਾਬਰ ਸੀਗਾ ਤੇ ਭਾਜਪਾ ਦਾ ਤਕਰੀਬਨ 6 ਤੋਂ 19% ਤੇ ਪਹੁੰਚ ਗਿਆ ਸੀਗਾ ਤੇ ਜੇ ਆਪਾਂ ਇਹਨਾਂ ਇਲੈਕਸ਼ਨਾਂ ਨੂੰ ਜਿਹੜੀਆਂ ਕਿ ਪਹਿਲੀ ਵਾਰੀ ਇਸ ਤਰੀਕੇ ਨਾਲ ਹੋਇਆ ਕਿ ਕਿਸੇ ਸਰਕਾਰ ਦੇ ਵਿੱਚ ਐ ਇੰਨੀ ਫ੍ਰੀ ਫੇਅਰ ਬਿਨਾਂ ਡਰ ਦੇ ਬਿਨਾਂ ਭੈ ਦੇ ਇਲੈਕਸ਼ਨ ਹੋਈ ਔਰ ਖਾਸ ਤੌਰ ਤੇ ਇਹ ਜਿਹੇ ਹਲਕਿਆਂ ਦੇ ਵਿੱਚ ਡੇਰਾ ਬਾਬਾ ਨਾਨਕ ਤੇ ਜਿੱਥੇ ਦੇ ਲੀਡਰਾਂ ਨੇ ਗੈਂਗਸਟਰイズਮ ਦਾ ਤੇ ਹੋਰ ਪਤਾ ਨਹੀਂ ਕੀ ਕੀ ਕਹੋ ਜੇ ਕਿਹਾ ਜੇ ਲੋਕ ਪਾਲੇ ਹੋਏ ਸੀ ਆਵਦੀਆਂ ਸਰਕਾਰਾਂ ਦੇ ਵਿੱਚ ਕਹੋ ਜੇ ਦੀ ਪੁਸ਼ਤ ਪਣਾਈ ਕੀਤੀ ਹੋਈ ਸੀਗੀ ਤੇ ਇਹੋ ਜਿਹੇ ਜੋ ਸੀਗਾ ਉਹ ਗਿੱਦੜਵਾਹ ਦੇ ਵਿੱਚ ਸੀਗਾ ਉਨ ਜੇ ਇਹਨਾਂ ਇਲੈਕਸ਼ਨਾਂ ਦੀ ਗੱਲ ਕਰ ਲਈਏ ਨਾ ਰਿਜ਼ਲਟਸ ਦੀ ਗੱਲ ਕਰ ਲਈਏ ਤੇ ਵੈਸੇ ਤਾਂ ਹਰ ਸੀਟ ਦੇ ਉੱਪਰ ਹੀ ਚਾਹੇ ਪਿੰਡੂ ਹਲਕੇ ਅ ਇਲਾਕੇ ਦੀ ਗੱਲ ਕਰ ਲਈਏ ਚਾਹੇ ਸ਼ਹਿਰੀ ਇਲਾਕੇ ਦੀ ਗੱਲ ਕਰ ਲਈਏ ਹਰ ਜਗ੍ਹਾ ਤੇ ਹੀ ਦੇ ਉੱਪਰ ਹੀ ਆਲਮੋਸਟ ਆਮ ਆਦਮੀ ਪਾਰਟੀ ਦੀ ਲੀਡ ਹਰ ਜਗ੍ਹਾ ਹੈ ਪਰ ਜੇ ਬ੍ਰੌਡਲੀ ਤੋਂਨ ਅਨੁਸਾਰਿਆਂ ਦਾ ਮੈਂ ਟੋਟਲ ਕਰਕੇ ਦੱਸਾਂ ਤੇ ਆਮ ਆਦਮੀ ਪਾਰਟੀ ਨੂੰ 46% ਟੋਟਲ ਵੋਟ ਪਈ ਹੈ ਕਾਂਗਰਸ ਨੂੰ 33% ਤੇ ਭਾਜੀਪੀ ਮਹਿਜ਼ 10% 10% ਦੇ ਵਿੱਚੋਂ ਵੀ ਉਹਨਾਂ ਦਾ ਜਿਹੜਾ ਵੋਟ ਸ਼ੇਅਰ ਹੈ ਉਹ ਬਰਨਾਲਾ ਦੇ ਵਿੱਚ ਸਿਰਫ ਇੱਕੋ ਇੱਕ ਕਹੇਜੀ ਸੀਟ ਹੈ ਜਿੱਥੇ ਮਹਿਜ਼ 1% ਤੋਂ ਉਹ ਆਪਦਾ ਵੋਟ ਸ਼ੇਅਰ ਬਚਾ ਸਕੇ ਨੇ ਬਾਕੀ ਦੋਨੋਂ ਸੀਟਾਂ ਦੇ ਉੱਪਰ ਕਿਉਂਕਿ ਚੱਬੇਵਾਲ ਦੇ ਵਿੱਚ ਤਾਂ ਕੋਈ ਭਾਜੀਪੀ ਦਾ ਹੋਈ ਨਹੀਂ ਸੀਗਾ ਔਰ ਉੱਥੇ ਵੀ 4% ਵੋਟ ਪਈ ਹੈ ਔਰ 4-5% ਤੋਂ ਵੱਧ ਐਵਰੇਜ ਉਹਨਾਂ ਦੀ ਆਈ ਹੈ ਔਰ ਇੱਕ ਭਲੇਖਾ ਅੱਜ ਇੱਕ ਭਲੇਖਾ ਕੱਢ ਦੇਣਾ ਉਹਨਾਂ ਦਾ ਜ਼ਿਆਦਾ ਜ਼ਰੂਰੀ ਹੈ ਕਿ ਜਿਹੜੀ ਬੀਜੇਪੀ ਇਹ ਸੋਚਦੀ ਸੀਗੀ ਕਿ ਅ ਅਰਬਨ ਏਰੀਆਜ਼ ਦੇ ਵਿੱਚ ਉਹਨਾਂ ਦੀ ਬਹੁਤ ਮਜ਼ਬੂਤ ਪਕੜ ਹੈ ਤੇ ਉੱਥੋਂ ਉਹ ਰਿਵਾਈਵ ਕਰ ਜਾਣਗੇ ਤੇ ਮੈਂ ਤੁਹਾਨੂੰ ਦੱਸ ਦੇਣਾ ਚਾਹਣਾ ਕਿ ਅਰਬਨ ਚਾਰ ਹਲਕਿਆਂ ਦੇ ਵਿੱਚ ਤਿੰਨ ਹਲਕਿਆਂ ਦੇ ਵਿੱਚ ਗਿੱਦੜਬਾਹਾ ਡੇਰਾ ਬਾਬਾ ਨਾਨਕ ਔਰ ਬਰਨਾਲਾ ਬਰਨਾਲਾ ਚਾਹੇ ਅਸੀਂ ਵਿਸ਼ੱਕ ਲੂਜ਼ ਕੀਤੀ ਪਰ ਉਹ ਵੀ ਅਸੀਂ ਵਿੱਚ ਕਾਊਂਟ ਕਰਕੇ ਚੱਲਦੇ ਹਾਂ ਇਹਨਾਂ ਚਾਰਾਂ ਹਲਕਿਆਂ ਦੇ ਤਿੰਨ ਹਲਕਿਆਂ ਦੇ ਵਿੱਚ ਅਰਬਨ ਏਰੀਆਜ਼ ਦੇ ਮਿਊਨਿਸਪਲ ਕਮੇਡੀਆਂ ਨੇ ਚੱਬੇਵਾਲ ਦੇ ਵਿੱਚ ਸਿਰਫ ਪਿੰਡ ਨੇ ਕੋਈ ਮਿਊਨਿਸਪਲ ਕਮੇਟੀ ਨਹੀਂ ਹੈ ਪਰ ਫਿਰ ਵੀ ਇਹਨਾਂ ਤਿੰਨਾਂ ਦਾ ਵੀ ਜੇ ਰਿਜ਼ਲਟ ਦੇਖੀਏ ਤੇ ਅਰਬਨ ਏਰੀਆਜ਼ ਦੇ ਵਿੱਚ ਉਹ ਕਮੇਟੀਆਂ ਦੇ ਵਿੱਚੋਂ ਆਮ ਆਦਮੀ ਪਾਰਟੀ 43% ਕਾਂਗਰਸ 36% ਤੇ ਭਾਜਪਾ ਮਹਿਜ਼ 10% ਔਰ ਦੋ ਹਲਕੇ ਜ ਖਾਸ ਤੌਰ ਤੇ ਗਿੱਦੜਵਾਹਾ ਔਰ ਡੇਰਾ ਬਾਬਾ ਨਾਨਕ ਮਹਿਜ਼ 4 ਔਰ 5% ਵੋਟ ਹੈ ਜਿਹੜੀ ਉਹਨਾਂ ਨੂੰ ਅਰਬਨ ਏਰੀਆਜ਼ ਦੇ ਵਿੱਚ ਪਈ ਹੈ ਸੋ ਮੈਂ ਇਹਨਾਂ ਇਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੂਗਾ ਕਿ ਤੁਸੀਂ ਇਸ ਪਲੇਖੇ ਦੇ ਵਿੱਚ ਕਿਉਂਕਿ ਅੱਜ ਲੋਕ ਸ਼ਹਿਰਾਂ ਦੇ ਵੀ ਇਹ ਫੀਲ ਕਰਦੇ ਨੇ ਕਿ ਜੇ 300 ਯੂਨਿਟ ਬਿਜਲੀ ਮੁਫਤ ਮਿਲ ਰਹੀ ਹੈ ਤਾਂ ਸ਼ਹਿਰਾਂ ਦੇ ਵਿੱਚ ਵੀ ਮਿਲ ਰਹੀ ਹੈ ਜੇ ਨੌਜਵਾਨ ਬੱਚਿਆਂ ਨੂੰ ਬਿਨਾਂ ਪੈਸੇ ਤੋਂ ਬਿਨਾਂ ਸਵਾਰਸ਼ਾ ਤੋਂ ਨੌਕਰੀਆਂ ਮਿਲ ਰਹੀਆਂ ਨੇ ਤੇ ਉਹ ਸ਼ਹਿਰਾਂ ਦੇ ਵਿੱਚ ਵੀ ਮਿਲ ਰਹੀਆਂ ਨੇ ਸੋ ਮੇਰੀ ਇਹਨਾਂ ਨੂੰ ਬੇਨਤੀ ਹੈ ਕਿ ਪੋਲਰਾਈਜ਼ ਕਰਨ ਦੀ ਥਾਂ ਕੰਮ ਦੀ ਗੱਲ ਕਰੋ ਆਮ ਆਦੀ ਪਾਰਟੀ ਸਕੂਲਾਂ ਦੀ ਕਾਲਜਾਂ ਦੀ ਡਵੈਲਪਮੈਂਟ ਦੀ ਨੌਕਰੀਆਂ ਦੀ ਪ੍ਰੋਸਪੈਰਿਟੀ ਦੀ ਗੱਲ ਕਰਨ ਵਾਲੀ ਪਾਰਟੀ ਹੈ ਉਹੀ ਮੁੱਦੇ ਮਕਸਦ ਲੈ ਕੇ ਚੱਲੇ ਆ 2.5 ਸਾਲਾਂ ਦਾ ਜਿਹੜਾ ਫਤਵਾ तकरीबन 75% ਚਾਰ ਚੋ ਤਿੰਨ ਜਿਤਾ ਕੇ ਬੜਾ ਕਲੀਅਰ ਕਟ ਮੰਡਟ ਹੈ ਜਿਹੜਾ ਉਹ ਪੰਜਾਬ ਦੇ ਲੋਕਾਂ ਨੇ ਨਾ ਚਾਰਾ ਸੀਟਾਂ ਦੇ ਉੱਪਰ ਦੇ ਦਿੱਤਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰੀਕੇ ਦੀ ਲਾ ਮਿਸਾਲ ਜਿੱਤ ਹੈ ਜਿਹੜੀ ਉਹ ਪਹਿਲਾਂ ਜੋ ਕਾਰਪੋਰੇਸ਼ਨ ਦੀ ਹੈ ਇਲੈਕਸ਼ਨ ਦੇ ਉਹਦੇ ਵਿੱਚ ਔਰ ਫਿਰ ਉਸ ਤੋਂ ਬਾਅਦ ਜ਼ਿਲ੍ਹਾ ਪ੍ਰਿਸ਼ਦ ਬਲਾਕ ਸਮਤੀ ਦੇ ਵਿੱਚ ਅ ਦਰਜ ਹੋਏਗੀ ਔਰ ਉਚੇਚੇ ਤੌਰ ਤੇ ਇਹਦੇ ਲਈ ਮੈਂ ਦਿਲ ਦੀਆਂ ਪਾਰਟੀ ਪ੍ਰਧਾਨ ਹੋਣ ਦੇ ਨਾਤੇ ਮੈਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਉਹਨਾਂ ਸਾਰੇ ਸਾਡੇ ਸਾਥੀਆਂ ਦਾ ਖਾਸ ਤੌਰ ਤੇ ਵਰਕਰਸ ਦਾ ਵੋਲੰਟੀਅਰਸ ਦਾ ਜਿਹੜੇ ਕਿ ਜਿੰਦ ਜਾਨ ਨੇ ਪਾਰਟੀ ਦੀ ਉਹਨਾਂ ਦਾ ਸਾਰੇ ਸਾਡੇ ਅਹੁਦੇਦਾਰ ਸਹਿਬਾਨ ਦਾ ਸਾਰੇ ਦੇ ਸਾਰੇ ਸਾਡੇ ਐਮ ਐਲ ਏ ਔਰ ਮੰਤਰੀ ਸਹਿਬਾਨ ਦਾ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਇਹਨਾਂ ਚੋਣਾਂ ਦੇ ਵਿੱਚ ਆਪਣਾ ਘਰ-ਬਾਰ ਛੱਡ ਕੇ ਇਹਨਾਂ ਚੋਣਾਂ ਦੇ ਵਿੱਚ ਕੈਂਪੇਨ ਕੀਤੀ ਤੇ ਜਿੱਤ ਦਰਜ ਕੀਤੀ ਸੋ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਪ੍ਰਧਾਨ ਹੋਣ ਦੇ ਨਾਤੇ ਮੈਂ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਕਰਦਾ ਔਰ ਨਿੱਜੀ ਤੌਰ ਤੇ ਮੇਰੇ ਵੱਲੋਂ ਔਰ ਮੇਰੇ ਵੀਰ ਸ਼ੈਰੀ ਕਲਸੀ ਵੱਲੋਂ ਜੇ ਪਾਰਟੀ ਦਾ ਅਰਵਿੰਦ ਜੀ ਦਾ ਸਮੁੱਚੀ ਪੀਏਸੀ ਦਾ ਧੰਨਵਾਦ ਕਰਦਾ ਮਾਨ ਸਾਹਿਬ ਦਾ ਸਾਰੀ ਲੀਡਰਸ਼ਿਪ ਦਾ ਕਿ ਜਿਨ੍ਹਾਂ ਨੇ ਸਾਨੂੰ ਦੋਨਾਂ ਨੂੰ ਬਹੁਤ ਵੱਡੀ ਜ਼ਿੰਮੇਵਾਰੀ ਬਖਸ਼ੀ ਹੈ ਪ੍ਰਧਾਨ ਤੇ ਵਰਕਿੰਗ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਮੈਂ ਵਿਸ਼ਵਾਸ ਦਵਾਣਾ ਪੰਜਾਬ ਦੇ ਸਾਡੇ ਸਾਰੇ ਵਰਕਰਜ਼ ਨੂੰ ਵਲੰਟੀਅਰਜ਼ ਨੂੰ ਕਿ ਇੱਕ ਟੀਮ ਬਣ ਕੇ ਪਰਿਵਾਰ ਦੀ ਤਰ੍ਹਾਂ ਸਾਰਿਆਂ ਨੂੰ ਨਾਲ ਲੈ ਕੇ ਬੁੱਕਲ ਦੇ ਵਿੱਚ ਲੈ ਕੇ ਚੱਲਾਂਗੇ ਤਗੜੇ ਹੋ ਕੇ ਚੱਲਾਂਗੇ ਜਿਹੜੇ ਉਹਨਾਂ ਦੇ ਮੁੱਦੇ ਮਸਲੇ ਨੇ ਉਹ ਵੀ ਹੱਲ ਹੋਣਗੇ ਤੇ 27 ਦੇ ਵਿੱਚ ਲੜਾਈਏ ਜਿਹੜੀ ਉਹ ਬੜੀ ਹਿੰਮਤ ਦੇ ਨਾਲ ਲੜਾਂਗੇ ਔਰ ਜਿੱਤ ਹੈ ਜਿਹੜੀ ਉਹ ਜੋ 22 ਦੀ ਸੀ ਉਸ ਤੋਂ ਵੀ ਵੱਡੀ ਜਿੱਤ ਹੈ ਜਿਹੜੀ ਉਹ ਹਾਸਲ ਕਰਾਂਗੇ ਸੋ ਬਹੁਤ ਬਹੁਤ ਧੰਨਵਾਦ ਸਾਰੇ ਸਾਥੀਆਂ ਦਾ है और वजह से इलेक्शन कैंपेन नहीं हो सकता है आम आदमी पार्टी क्या राय आदमी पार्टी से। कौन सा मार्डन कमी जी तो की बात करें जनवरी पंद्रह से इकतीस ये अकाली दल ने अपील किया है आगा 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 थीज़ी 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 अच्छा नहीं तो ये एक्चुअली मैं आज आउट ऑफ स्टेशन था मैं ये देख नहीं पाया लेकिन डेफिनेटली ये उन्होंने इलेक्शन कमीशन को लिखा को है स्टेट इलेक्शन कमीशन ठीक है कोई बात नहीं इसके बारे में सीएम साहब से विचार चर्चा करेंगे और इलेक्शन कमीशन से बात करेंगे इनकेस अगर कुछ हो सकता हुआ तो डेफिनेटली क्योंकि इसमें एक थोड़ा सा इशू ये है वैसे बात मैं उनकी बात से मेरे मैंने मैटर देखा नहीं है लेकिन फिर भी ਇਸਮੇ ਇਸ਼ੂ ਡੇਟ ਬਾਉਂਡ ਇਸ ਕਰਕੇ ਆ ਕਿਉਂਕਿ ਗਵਰਨਮੈਂਟ ਆਫ ਪੰਜਾਬ ਨੇ ਇੱਕ ਅੰਡਰਟੇਕਿੰਗ ਦੀ ਹੋਈ ਹੈ ਕਿ 31 ਮਾਰਚ ਤੋਂ ਪਹਿਲੇ ਵੀ ਹੈਵ ਟੂ ਕੰਪਲੀਟ ਦ ਪ੍ਰੋਸੈਸ ਸੋ ਲੇਕਿਨ ਫਿਰ ਵੀ ਵੀ ਲੁੱਕ ਇਨ ਟੂ देयर देयर ਰਿਕਵੈਸਟ ਪੰਜਾਬ ਪਾਲਾ ਸਾਹਿਬ ਜਿਹੜਾ ਜਿਵੇਂ ਗੰਦਰ ਜਿਗਨੀ ਚੋਣ ਹੋਈ ਆ ਉੱਥੇ ਦੇ ਲੋਕਾਂ ਨਾਲ ਵਾਦਾ ਕੀਤਾ ਸੀ ਉਹ ਸਾਹਿਬ ਨੇ ਵੀ ਇਹਨੂੰ ਬਣਾ ਦੋ ਆਪਣੇ ਐਮ ਐਨ ਏ ਤੁਸੀਂ ਬਣਾ ਦਿਓ ਮੰਤਰੀ ਬਣਾਵਾਂਗੇ ਪਰ ਇੱਥੇ ਕੋਈ ਮੰਤਰੀ ਦਾ ਤਾਂ ਵਾਦਾ ਨਹੀਂ ਕੀਤਾ ਤੁਹਾਡੇ ਆਪੋ ਨੇ ਨੇ ਚਾਰ ਜਿੰਨੀ ਚੋਣਾਂ ਹੋਈਆਂ ਨੇ ਉੱਥੇ ਕਿਹਾ ਵੀ ਤੁਸੀਂ ਇਹਨਾਂ ਨੂੰ ਵੋਟਾਂ ਪਾਓ ਅਸੀਂ ਵਧੀਆ ਆਪ ਤੇ ਜਗਾ ਦੇਵਾਂਗੇ ਤੁਹਾਡੇ ਆਪੋ ਆਨੇ ਤਾਂ ਹੁਣ ਕੀ ਉਹਨਾਂ ਨੂੰ ਤੁਸੀਂ ਪਾਰਟੀ ਪ੍ਰਧਾਨ ਉਹ ਜਿਹੜੇ ਹੁਣ ਜਿੱਤੇ ਨੇ ਲੋਕਾਂ ਨੇ ਆਪਣਾ ਫਰਜ਼ ਪੂਰਾ ਕਰਤਾ ਕੀ ਉਹਨਾਂ ਨੂੰ ਸਰਕਾਰ ਦੇ ਵਿੱਚ ਕੋਈ ਜਗ੍ਹਾ ਇਹ ਜੀ ਨਹੀਂ ਦੇਖੋ ਦੇਖੋ ਇਹ ਇਹਦਾ ਇਹਦਾ ਜਿਹੜਾ ਪ੍ਰੈਰੋਗੇਟਿਵ ਹੈ ਉਹ ਕੇਜਰੀਵਾਲ ਸਾਹਿਬ ਦਾ ਮਾਨਸਾਪੁਰਾਂ ਦਾ ਇਹਦੇ ਬਾਰੇ ਮੈਂ ਕੁਝ ਨਹੀਂ ਕਹਿਣਾ ਚਾਹੂੰਗਾ ਪਰ ਤੁਸੀਂ ਇਹ ਮੰਨ ਕੇ ਚੱਲੋ ਨਾ ਵੀ ਜਿੱਥੇ ਇਹ ਕਮਿਟ ਕੀਤੇ ਬਗੈਰ ਹੀ ਜਿੰਨਾ ਹਲਕਿਆਂ ਦੇ ਲੋਕਾਂ ਨੇ ਏਡਾ ਵੱਡਾ ਫਤਵਾ ਦੇ ਦਿੱਤਾ 댓 ਮੀਨਸ ਉਹਨਾਂ ਨੇ ਕਿਸੇ ਉਹਦੇ ਵਾਸਤੇ ਨਹੀਂ ਦਿੱਤਾ ਉਹਨਾਂ ਨੇ ਆਪਦੇ ਡਿਵੈਲਪਮੈਂਟ ਦੇ ਕੰਮਾਂ ਵਾਸਤੇ ਤੇ ਡਿਵੈਲਪਮੈਂਟ ਦੇ ਕੰਮਾਂ ਦੀ ਜਿੱਤ ਤਾਂ ਗੱਲ ਹੈ ਮੈਂ ਗਾਰੰਟੀ ਕਰਦਾ ਕਿ ਪੰਜਾਬ ਸਰਕਾਰ ਵੱਲੋਂ ਜਿਵੇਂ ਬਾਕੀ ਹਲਕਿਆਂ ਦੇ ਵਿੱਚ ਡਿਵੈਲਪਮੈਂਟ ਦੇ ਕੰਮਾਂ ਦੀ ਨੇਰੀ ਚੱਲ ਰਹੀ ਹੈ ਇਨ੍ਹਾਂ ਚਾਰੇ ਹਲਕਿਆਂ ਦੇ ਵਿੱਚ ਵੀ ਕੋਈ ਕਸਰ ਡਿਵੈਲਪਮੈਂਟ ਦੇ ਕੰਮਾਂ ਦੀ ਨਹੀਂ ਛੱਡੀ ਜਾਊਗੀ ਸਰਦਾਰ ਤਰਪਤਨ ਬਾਜਵਾ ਨੇ ਕੀ ਕਹੀਏਗਾ ਸੋਰੀ ਦੁਬਾਰਾ ਬੋਲੀ ਤਰਪਤਨ ਬਾਜਵਾ ਨੇ ਕੱਲੇ ਕਰਕੇ ਜੋ ਕਹਿੰਦੇ ਕਿ ਆਪਾਂ ਦੀ ਪਾਰਟੀ ਨੂੰ ਕੋਈ ਕੋਈ ਖਾਬਜਤ ਨਹੀਂ ਹੈ ਉਹ ਕਹਿੰਦੇ ਅਕਾਲੀ ਦੇ ਚੋਣਕਾਰਾਂ ਤੋਂ ਵਾਪਸੀ ਉਹਨਾਂ ਨਾਲ ਵਾਲਾ ਮੈਂ ਕੀ ਕਹਿੰਦੇ ਉਹ ਜਿੱਤ ਕੇ ਵਰਨਾ ਕਹਿੰਦੇ ਕੋ ਬੋਦੀ ਜਿਹੀ ਗੱਲ ਇਹ ਦੇਖੋ ਇਸ ਤਰ੍ਹਾਂ ਇਸ ਤਰ੍ਹਾਂ ਕੇ ਸਬ ਪ੍ਰਤਾਪ ਸਿੰਘ ਬਾਜਵਾ ਸਾਹਿਬ ਉ ਚਲੋ ਉਪਰੋਂ ਉਪਰੋਂ ਜੋ ਮਰਜ਼ੀ ਕਹੀ ਜਾਂਦੇ ਹੁਣ ਪਰ ਅੰਦਰ ਤਾਂ ਸਾਡੇ ਨਾਲੋਂ ਵੱਧ ਉਹ ਵੀ ਉਹਨਾਂ ਦੇ ਮਨ ਦੇ ਵਿੱਚ ਵੀ ਲੱਡੂ ਫਟਦੇ ਹੋਣਗੇ ਕਿ ਉਹਨਾਂ ਦੇ ਜਿਹੜੇ ਦੋ ਸਾਥੀ ਕਲੀਗ ਸੀਗੇ ਜਿਹੜੇ ਉਹਨਾਂ ਦੀ ਮੁੱਖ ਮੰਤਰੀ ਵਾਲੇ ਕੁਰਸੀ ਦੇ ਸੁਪਨੇ ਨੂੰ ਦੇ ਭਾਵਿਆਂ ਨੂੰ ਕੁਰਸੀ ਨੂੰ ਹੱਥ ਪਾਉਣ ਨੂੰ ਤਿਆਰ ਬੈਠੇ ਸੀਗੇ ਉਹਨਾਂ ਦਾ ਕੰਮ ਦੋ ਹਲਕਿਆਂ ਦੇ ਲੋਕਾਂ ਨੇ ਨਿਵੇੜਦਾ ਸੋ ਤੁਸੀਂ ਬਿਨਾ ਕੈਮਰੇ ਤੋਂ ਉਹਨਾਂ ਨਾਲ ਗੱਲ ਕਰੋਗੇ ਉਹ ਤਾਂ ਬਾਗੋ-ਬਾਗ ਨੇ ਅੰਟਰਨੈਸ਼ਨਲ ਪਾਰਲੀਮੈਂਟ ਸ਼ੁਰੂ ਹੋ ਰਹੀ ਹੈ ਉਸ ਵਿੱਚ ਨੇ ਕਿਸਾਨੋ ਨੇ ਇੱਕ ਕਹਾ ਹੈ ਕਿ ਫਾਸਟ ਟੂ ਡੈਕ ਕਰਨਗੇ ਦੂਸਰੇ ਨੇ ਕਹਾ ਹੈ ਕਿ 6 ਦਸੰਬਰ ਤੋਂ ਉਹ ਦਿੱਲੀ ਕੂਚ ਕਰਨਗੇ ਮਾਰਚ ਕਰਨਗੇ ਕਿਸ ਤਰ੍ਹਾਂ ਸੇ ਦੇਖਤੇ ਨੇ ਦੇਖਿਏ ਐਸਾ ਹੈ ਕਿ ਹਮ ਤੋ ਕਿਸਾਨੋ ਸੇ ਜਿਤਨੀ ਵਾਰ ਵੀ ਮੀਟਿੰਗ ਹੋਈ ਪੰਜਾਬ ਸਰਕਾਰ ਕੀ ਸੀਐਮ ਸਾਹਿਬ ਕੀ ਹਮ ਤੋ ਹਮੇਸ਼ਾ ਕਹਤੇ ਰਹੇ ਕਿ ਜੋ ਆਪਕੇ ਮੁੱਦੇ ਮਸਲੇ ਕੇਂਦਰ ਕੇ ਸਾਥ ਹੈ उनको हम उठाने के लिए हल करवाने के लिए तैयार हैं और इस बार भी हमारी पार्टी के सारे मेंबर पार्लियामेंट चाहे वो लोकसभा के चाहे राज्यसभा के जो जायज मुद्दे मसले किसान भाइयों के के साथ साथ और भी जिस वर्ग के भी हैं उनको हमारे साथ मेंबर पार्लियामेंट्स वो उठाएंगे हाँ ये तो आ, आ, अब जो मसले जो हल करने वो तो केंद्र सरकार ने करने हैं लेकिन जिस तरह से उन्होंने पिछले प्रोक्योरमेंट सीजन में हमने देखा कि सिर्फ किसानों को ही नहीं व्यापारी भाइयों को भी शैलर वालों को ਆ ਰਤਿਓ ਕੋ ਜਿਸ ਤਰੀਕੇ ਸੇ ਖਰਾਬ ਕਰਨ ਕੀ ਕੋਸ਼ਿਸ਼ ਕੀਆ ਅੱਜ ਬੀਜੇਪੀ ਕਾ ਕੇਂਦਰ ਸਰਕਾਰ ਕਾ ਚਿਹਰਾ ਹੈ ਵੋ ਨੰਗਾ ਹੋ ਚੁਕਿਆ ਪੰਜਾਬ ਕੇ ਲੋਗਾਂ ਕੇ ਸਾਹਮਣੇ ਅਮਾ ਜੀ ਇਸ ਤਰ੍ਹਾਂ ਆਇਆ ਹੈ ਇਲੈਕਸ਼ਨ ਦੌਰਾਨ ਅਕਾਲੀਨਾਂ ਦੀ ਵੋਟ ਤਾਂ ਡਾਇਵਰਟ ਹੋਈ ਹੈ ਕਿਸੇ ਪਾਸੇ ਉਦਾਸਾ ਕੀ ਮੰਨਨਾ ਹੋ ਆਵਾਮੀ ਪਾਰਟੀ ਨੂੰ ਫਾਇਦਾ ਮਿਲੇ ਜਾਂ ਕਾਂਗਰਸ ਨੂੰ ਫਾਇਦਾ ਦੇਖੋ ਇਸ ਤਰ੍ਹਾਂ ਕਿ ਉਹਨਾਂ ਦੀ ਵੋਟ ਡਾਇਵਰਟ ਹੋਈ ਹੈ ਜਦੋਂ ਕੋਈ ਪਾਰਟੀ ਨਹੀਂ ਖੜੀ ਹੋਊਗੀ ਤੇ ਕਿਸੇ ਨਾ ਕਿਸੇ ਤਾਂ ਪਾਸੇ ਲੋਕਾਂ ਨੇ ਜਾਣਾ ਹੀ ਹੈ ਹੋ ਸਕਦਾ ਹੈ ਕਿ ਉਹਨਾਂ ਦੀ ਵੋਟ ਹੈ ਜਿਹੜੀ ਕਿਉਂਕਿ VOTER ਵੀ ਜਿਹੜਾ ਹੈਗਾ ਉਹ ਕਿਸੇ ਪਾਰਟੀ ਦਾ ਬੰਦਾ ਬਾਦਚਾ ਹੈ ਪਹਿਲਾਂ ਉਸ ਹਲਕੇ ਦਾ ਵਸਿੰਦਾ ਵੀ ਤਾਂ ਹੈਗਾ ਨਾ ਉਹਨਾਂ ਲੋਕਾਂ ਨੇ ਵੀ ਦੇਖਿਆ ਸੁਣਿਆ ਹੋਊਗਾ ਸੋਚਿਆ ਹੋਊਗਾ ਕਿ ਜੇ ਹਲਕੇ ਦੀ ਡਿਵੈਲਪਮੈਂਟ ਕਰਾਉਣੀ ਹੈ ਤੇ ਫਿਰ ਸਰਕਾਰ ਨੂੰ ਆਮ ਆਦੀ ਪਾਰਟੀ ਨੂੰ ਵੋਟ ਪਾਈਏ ਹੋ ਸਕਦਾ ਹੈ ਮੈਜੋਰਿਟੀ ਵੋਟ ਸਾਨੂੰ ਆਈ ਹੋਵੇ ਪਰ ਇਹਦੇ ਨਾਲ ਨਾਲ ਮੇਰਾ ਤੁਹਾਨੂੰ ਇੱਕ ਸਵਾਲ ਇਹ ਵੀ ਹੈ ਕਿ ਜਲੰਧਰ ਵੈਸਟ ਦੇ ਵਿੱਚ ਤਾਂ ਅਕਾਲੀ ਦਲ ਖੜਾ ਸੀਗਾ ਉੱਥੇ ਕਿੰਨੀਆਂ ਵੋਟਾਂ ਪਈਆਂ ਸੀ ਉਹਨਾਂ ਨੂੰ ਉੱਥੇ ਵੀ ਅਸੀਂ 38000 ਦੇ ਮਰਜ਼ੇ ਦੇ ਜਿੱਤੇ ਸੀਗੇ ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹ ਪਰਮਿਊਟੇਸ਼ਨ ਕੰਬੀਨੇਸ਼ਨਸ ਨੂੰ ਆਪਾਂ ਜਿਵੇਂ ਮਰਜ਼ੀ ਐਕਸਪ੍ਰੈਸ ਕਰ ਲਈ ਜਿਵੇਂ ਮਰਜ਼ੀ ਕਹਿ ਲਈ ਪਰ ਫੈਕਟ ਆਫ ਦਾ ਮੈਟਰ ਇਜ਼ ਕਿ ਪੰਜਾਬ ਦੇ ਲੋਕ ਅੱਜ ਸਮਝ ਚੁੱਕੇ ਨੇ ਕਿ ਜੇ ਅ ਡਿਵੈਲਪਮੈਂਟ ਕਰਾਉਣੀ ਹੈ ਪੰਜਾਬ ਦੀ ਜੇ ਮੁਰੂਦਵਾਰਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਰਾਹਾਂ ਤੇ ਚੜਾਉਣਾ ਹੈ ਤੇ ਆਮ ਆਦਮੀ ਪਾਰਟੀ ਹੀ ਕਲਮ ਕੱਲਾ ਵਿਕਲਪ ਹੈ। ਇਹਨਾਂ ਨੇ ਸਿੱਧਾ-ਸਿੱਧਾ ਲਿਆ ਹੈ ਕਿ ਚਰੰਦੀ ਚੰਨੀ ਨੇ ਰਾਜਾ ਬੜੇ ਨੂੰ ਜ਼ਾਲਮੇ ਹਵਾਇਆ। ਐਉਂਦੀ ਸਟੇਟਮੈਂਟ ਦੇ ਕੇ ਇੱਕ ਮਿੱਟੂ ਕਿਆ ਬਣੇ। ਦੇਖੋ ਇਹ ਤਾਂ ਹੁਣ ਬਿੱਟੂ ਜੀ ਜਾਣਨਾ ਪਰ ਇੱਕ ਚੀਜ਼ ਤਾਂ ਪੱਕੀ ਹੈ ਕਿ ਕਾਂਗਰਸ ਅੱਜ ਕਾਂਗਰਸ ਪਾਰਟੀ ਨਾ ਰਹਿ ਗਈ ਉਹਦੇ ਜਿਵੇਂ ਮਿਸਲਾ ਹੁੰਦੀ ਸੀ ਨਾ ਪੁਰਾਣੇ ਜ਼ਮਾਨਿਆਂ ਦੇ ਵਿੱਚ ਕਿ ਬਾਜਵਾ ਸਾਹਿਬ ਦੀ ਮਿਸਲ ਹੈ ਇਹ ਚੰਨੀ ਸਾਹਿਬ ਦੀ ਮਿਸਲ ਹੈ ਇਹ ਰਾਜਾ ਵੜਿੰਗੀ ਜੀ ਦੀ ਮਿਸਲ ਹੈ ਤੇ ਉਹ ਮਿਸਲਾਂ ਦੀ ਤਰ੍ਹਾਂ ਕੰਮ ਕਰਦਾ ਸੋ ਇਸ ਕਰਕੇ ਇਸੇ ਕਰਕੇ ਹੈ ਜਿਹੜਾ ਕਾਂਗਰਸ ਦਾ ਪਤਨ ਹੈ ਜਿਹੜਾ ਉਹ ਵੀ ਇਸੇ ਕਰਕੇ ਹੋਇਆ ਆਪਾਂ ਥੋੜੇ ਦਿਨ ਪਹਿਲਾਂ ਆਪਾਂ ਦਿਨ ਪਹਿਲਾਂ ਆਪਾਂ ਹਰਿਆਣਾ ਚ ਵੀ ਦੇਖ ਕੇ ਹਟਿਆ ਅਮਰਜੀਤ ਕਰਨਾਲੇ ਤੇ ਕੀ ਕਰਨ ਸਮਝਦੇ ਹੋ ਕਿ ਉਹ ਉੱਤਰ ਰਾਜ ਤਾਂ ਨਹੀਂ ਬਣਿਆ ਅੰਦਰ ਸੀ ਆਮ ਆਦਮੀ ਪਾਰਟੀ ਦੀ ਉਥੇ ਇੱਕ ਨਵਾਂ ਤੇਰਾਜੀ ਕਾਂਗਰਸ ਦਾ ਜਿਹੜਾ ਜਿੱਤ ਗਿਆ ਪੂਜੇ ਦਾ ਉਹ ਤੇ ਤਰੰਦਰ ਕਾਂਗਰਸ ਦੇ ਜਿਹੜੇ ਆ ਉਹ ਟੈਡੇ ਰਹੀ ਹੋਗੇ ਪਰ ਬਰਨਾਲਾ ਦੇ ਵਿੱਚ ਸਮੀਕਰਨ ਚੋਂ ਦੇਖੋ ਇਸ ਤਰ੍ਹਾਂ ਕਿ ਇਹ ਹੀ ਆਗੂ ਬਾਕੀ ਹੋਏ ਜਿਹਨੂੰ ਨਾਂ ਬਿਠਾ ਸਕਣਾ ਕਿਤੇ ਨਾ ਬਰਾੜ ਸਾਹਿਬ ਇਸ ਤਰ੍ਹਾਂ ਹੈ ਕਿ ਹਰੇਕ ਇਲੈਕਸ਼ਨ ਦੇ ਵਿੱਚ ਹਰੇਕ ਹਲਕੇ ਦੇ ਵਿੱਚ ਕੋਈ ਨਾ ਕੋਈ ਨਵੀਂ ਇਕੁਏਸ਼ਨ ਹੁੰਦੀ ਹੈ ਤੇ ਹਰੇਕ ਇਲੈਕਸ਼ਨ ਦੇ ਵਿੱਚ ਹਰ ਬੰਦਾ ਕੁਝ ਨਾ ਕੁਝ ਸਿੱਖਦਾ ਵੀ ਹੈ ਸਾਡਾ ਵੀ ਬਰਨਾਲੇ ਦੇ ਵਿੱਚ ਇਹ ਦੇਖਿਆ ਜਾਵੇ ਤੇ ਇੱਕ ਆਗੂ ਜਿਹੜਾ ਕਿ ਸਾਡਾ ਹੀ ਪਾਰਟੀ ਦਾ ਸੀਗਾ ਉਹਨਾਂ ਨੂੰ ਦੋ ਵਾਰੀ ਜ਼ਿਲ੍ਹਾ ਪ੍ਰਧਾਨ ਔਰ ਪਲਾਨਿੰਗ ਬੋਰਡ ਦਾ ਚੇਅਰਮੈਨ ਵੀ ਮੀਥੇਰ ਜੀ ਨੇ ਬਣਾਇਆ ਸੀਗਾ ਤੇ ਉਹ ਇੰਡੀਪੈਂਡੈਂਟ ਖੜੇ ਹੋਗੇ ਜੀ ਦੀ ਵਜ੍ਹਾ ਕਰਕੇ ਜਿੱਥੇ ਡਿਵੀਜ਼ਨ ਆਫ ਵੋਟਸ ਹੋ ਗਈ ਉੱਥੇ ਸਾਡਾ ਨੁਕਸਾਨ ਹੋਇਆ ਜੇ ਆਮ ਆਦੀ ਪਾਰਟੀ ਨੂੰ ਪਈ ਹੋਈ ਵੋਟ ਦਾ ਸ਼ੇਅਰ ਦੇਖ ਲਓ ਤੇ ਉਹਨਾਂ ਨੂੰ ਪਈ ਹੋਈ ਵੋਟ ਦਾ ਸ਼ੇਅਰ ਦੇਖ ਲਓ ਤੇ ਰਿਕਾਰਡ ਤੋੜ ਮਾਰ ਜਿੰਦੇ ਨਾਲ ਪਾਰਟੀ ਜਿੱਤਦੀ ਹੈ ਸੋ ਇਹ ਇਹ ਠੀਕ ਹੈ ਕਿ ਕਈ ਵਾਰੀ ਜਿਹੜਾ ਕਿ ਅਨਫੋਰਚੂਨੇਟ ਹੈ ਕਿਸੇ ਵੀ ਪਾਰਟੀ ਦੇ ਵਿੱਚ ਨਹੀਂ ਹੋਣਾ ਚਾਹੀਦਾ ਹੈਗਾ ਕਿ ਜਦੋਂ ਬੰਦੇ ਦੀ ਆਪ ਦੀ ਸੁਣੋ ਆਪ ਦੀ ਆਪ ਦੀ ਉਪੇਖਸ਼ਾ ਆਪ ਦੀ ਆकांक्षा ਆਪ ਦੀ ਇੱਛਾ ਹੈ ਜੋ ਪਾਰਟੀ ਔਰ ਪੰਜਾਬ ਤੇ ਆਪਦੇ ਹਲਕੇ ਦੇ ਲੋਕਾਂ ਨਾਲ ਵੱਡੀ ਹੋ ਜਾਵੇ ਤੇ ਉਹ ਮਾੜੀ ਗੱਲ ਹੈ ਪਰ ਜਿੱਥੇ ਬਾਕੀ ਤਿੰਨਾਂ ਹਲਕਿਆਂ ਦੇ ਵਿੱਚ ਜਿੱਥੇ ਪਾਰਟੀ ਟੂ ਪਾਰਟੀ ਕੰਟੈਸਟ ਸੀਗਾ ਤਿੰਨੀ ਪਾਰਟੀਆਂ ਸੀਗੀਆਂ ਆਮ ਆਦੀ ਪਾਰਟੀ ਬੀਜੇਪੀ ਆ ਆ ਕਾਂਗਰਸ ਉਥੇ ਦੋਨੋਂ ਪਾਰਟੀਆਂ ਸਾਡੇ ਸਾਹਮਣੇ ਟਿਕ ਨਹੀਂ ਸਕੀਆਂ ਅਮਨ ਜੀ ਗੱਲ ਅਮਨ ਜੀ ਅਮਨ ਜੀ ਨੇ ਕਹਾ ਹੈ ਕਿ ਉਹ ਦੁਬਾਰਾ ਪੈਂਡਲ ਕਰਨਗੇ ਖਾਸ ਕਰਕੇ ਲੁਧਰਨਾ ਕੇ ਇਲਾਕਾ ਜਹਾ ਪੇ ਉਹਨਾਂ ਨੇ ਸ਼ੈਲ ਕਰ ਦਿੱਤਾ ਪਹਿਲੇ

ਮਦਦ ਚਾਹੇਗੀ ਹਮ ਉਹ ਕਰੇਗੇ ਲੇਕਿਨ ਇਸਕੇ ਸਾਥ ਹੀ ਅਸੀਂ ਕੇਂਦਰ ਸਰਕਾਰ سے یہ بھی اپیل کرتے ہیں کہ جو انہوں نے بڑے لمبے سمے سے پنجاب کا تقریبا 10000 ਕਰੋੜ روپے रोका हुआ है वो भी डेवलपमेंट के ऊपर ही लगना है उसको भी प्लीज बड़ी जल्दी ही रिलीज करें अमित जी आप बात पे ਹੁੰਦਾ ਬਗਾਵਤ ਹੋ ਜਾਂਦੀ ਹੈ ਇਲیکشن لڑ ਲੈਂਦੇ ਦੁਬਾਰਾ پارٹی ਚ ਵਾਪਸ ਆ ਜਾਂਦੇ ਗੁਰਦੀਪ ਬਾਟ پارٹی ਤੋਂ ਬਾਹਰ ਕੀਤੇ ਚਲੇ ਚੁੱਕੇ ਇਲیکشن ਲੜ ਚੁੱਕੇ ਉਹਦੀ وجہ ਕਰਕੇ ਤੁਸੀਂ ਇਲیکشن ਆ ਰਹੇ ਹੋ ਘਟੋ ਘਟ ਤੁਹਾਡੀ ਪ੍ਰਧਾਨਗੀ ਜੇ ਛੋਟੀ ਕਰੋਗੇ ਕਿ ਗੁਰਦੀਪ ਬਾਟ ਨੂੰ ਵਾਪਸ پارٹی ਦੇ ਵਿੱਚ ਨਾ ਲਿਆ ਦੇ ਦਿਖੋ ਸਾਡੀ پارٹی ਦੇ ਵਿੱਚ ڈسپلن मोस्ट इंपॉर्टेंट ਹੈ ਜੀ ਪਰ ਇਹ ਜੋ ਤੁਸੀਂ کہہ ਰਹੇ ਹੋ ਇਦੇ ਕੀ ਰੀਜ਼ਨ ਰਹੇ ਕੀ ਇਹ ਜੀ ਉਹਨਾਂ ਨੂੰ ਜਿਹੜੀ ਇੰਡੀਵਿਜੂਅਲ ਇੰਟਰਸਟ ਸੀਗਾ ਜਿਹਦੀ ਵਜ੍ਹਾ ਕਰਕੇ ਉਹਨਾਂ ਨੇ ਇਹ ਜੀ ਬਗਾਵਤ ਕੀਤੀ ਪਰ ਇਹ ਅਨਪਾਰਡਨਿਬਲ ਹੈ ਇਹ ਨਹੀਂ ਹੋਣਾ ਚਾਹੀਦਾ ਹੈਗਾ ਪਾਰਟੀ ਦੇ ਇੰਟਰਸਟ ਤੋਂ ਉੱਪਰ ਕੁਝ ਨਹੀਂ ਹੁੰਦਾ ਹੈਗਾ ਪਾਰਟੀ ਦੇ ਵਿੱਚ ਪਾਰਟੀ ਨੂੰ ਉਹਨਾਂ ਨੂੰ ਬਹੁਤ ਵੱਡਾ ਮਾਨ ਸਤਕਾਰ ਹੈ ਜਿਹੜਾ ਉਹ ਦਿੱਤਾ ਸੀਗਾ ਲਗਾਤਾਰ ਦੋ ਵਾਰੀ ਪ੍ਰਧਾਨ ਬਣਾਉਣਾ ਜ਼ਿਲ੍ਹੇ ਦਾ ਔਰ ਫਿਰ ਪਲਾਨਿੰਗ ਬੋਰਡ ਦਾ ਚੇਅਰਮੈਨ ਬਣਾਉਣਾ ਤੇ ਮੈਂ ਸਮਝਦਾ ਕਿ ਬੰਦੇ ਨੂੰ ਕਿਤੇ ਨਾ ਕਿਤੇ ਔਰ ਇਹ ਇੱਕ ਪਾਰਟੀ ਇਹ ਜੀ ਹੈ ਕਿ ਜਿੱਥੇ ਬਿਨਾ ਮੰਗੇ ਸਾਰਾ ਕੁਝ ਮਿਲਦਾ ਹੈ ਉਹਦੀ ਐਗਜ਼ਾਮਪਲ ਅਸੀਂ ਸਾਰੇ ਬੈਠੇ ਆਂ ਔਰ ਤਾਜ਼ਾ ਤੇਰੀ ਨੂੰ ਐਗਜ਼ਾਮਪਲ ਮੈਂ ਔਰ ਮੇਰਾ ਵੀਰ ਸ਼ਹਿਰੀ ਕਲ ਸੀ ਅਸੀਂ ਸਾਨੂੰ ਬਿਲਕੁਲ ਨਹੀਂ ਪਤਾ ਸੀਗਾ ਨਾ ਅਸੀਂ ਕਿਹਾ ਸੀ ਨਾ ਅਸੀਂ ਬੇਨਤੀ ਕੀਤੀ ਸੀਗੀ ਪਰ ਸਾਡੀ ਲੀਡਰਸ਼ਿਪ ਨੇ ਕੰਮ ਦੇਖਿਆ ਉਹਨਾਂ ਨੇ ਆਪ ਬੁਲਾ ਕੇ ਸਾਨੂੰ ਕਿਹਾ ਸੋ ਮੇਰੇ ਕਹਿਣ ਦਾ ਮਤਲਬ ਇਹ ਮੇਰੇ ਸਾਰੇ ਸਾਥੀਆਂ ਨੂੰ ਵਰਕਰਸ ਨੂੰ ਵੌਲੰਟੀਅਰਸ ਨੂੰ ਅਹੁਦੇਦਾਰਾਂ ਨੂੰ ਕਿ ਪੰਜਾਬ ਨੂੰ ਪਾਰਟੀ ਨੂੰ ਸਮਰਪਿਤ ਹੋ ਕੇ ਕੰਮ ਕਰੋ ਇਹ ਪਾਰਟੀ ਇਹੋ ਜੀ ਹੈ ਜਿਹਨੇ ਮਾਨ ਸਨਮਾਨ ਟਿਕਟਾਂ ਅਹੁਦੇਦਾਰੀਆਂ ਘਰ ਬੈਠਿਆਂ ਨੂੰ ਦੇਣੀਆਂ ਨੇ ਵਰਕਰਾਂ ਨੂੰ ਹਾਂ ਮੈਂ ਜੀ ਰਾਜਾ ਜੀ ਨੇ ਕਿਹਾ ਕਿ ਜੇਕਰ ਟਾਈਮ ਜੇ ਇਲੈਕਸ਼ਨ ਦਾ ਟਾਈਮ ਕਦਾਇਆ ਗਿਆ ਉਸ ਕਰਕੇ ਨੁਕਸਾਨ ਹੋਇਆ ਕਾਂਗਰਸ ਨੂੰ ਚਲੋ ਇਹ ਤਾਂ ਦੇਖੋ ਕੀ ਕਹਿੰਦੇ ਨੇ ਜੀ ਕਿ ਮਨ ਬਹਿਲਾਣੇ ਕੋ ਖਿਆਲ ਅੱਛਾ ਹੈ ਗਾਲਿਬ ਜੇ ਹਫਤਾ ਪਹਿਲਾਂ ਹੋ ਜਾਂਦੇ ਫਿਰ ਉਹਨਾਂ ਦਾ ਬਿਆਨ ਆਉਣਾ ਸੀਗਾ ਕਿ ਜੇ ਹਫਤਾ ਖ ਹੋਰ ਮਿਲ ਜਾਂਦਾ ਸ਼ਾਇਦ ਅਸੀਂ ਜਿੱਤ ਜਾਂਦੇ ਸੋ ਹਾਰੇ ਹੋਏ ਕੋਲ ਤਾਂ ਸੌਖਾ ਨਹੀਂ ਹੁੰਦੇ ਨੇ ਜੀ ਅਮਾਜੀ ਜਿੰਨੀ 80 1995 ਤੋਂ ਲੈ ਕੇ ਹੁਣ ਤੱਕ ਦੇ ਇਲੈਕਸ਼ਨ ਹੋਏ ਆ ਬਾਰੇ ਦੇ ਇਲੈਕਸ਼ਨ ਹੋਇਆ ਉਹਦੇ ਸਾਰੇ ਜਾਂ ਹਕੂਮਾਨ ਤੇ ਨਜਿੱਤੀਆਂ ਰਹਿ ਜਾਂਦੀਆਂ ਨੇ ਸਿਰਫ ਤਿੰਨ ਇਲੈਕਸ਼ਨ ਆ ਜਿਹੜੇ ਤਿੰਨ ਸਰਕਾਰਾਂ ਆਈਆਂ ਜਿਵੇਂ ਤੁਸੀਂ ਤਾਜ਼ਾ ਬਰਨਾਣਾ ਕਰਿਆ ਆ ਆਕਾ ਬਿਆਨਤੀ ਸਿੰਘ ਦੀ ਸਰਕਾਰ ਦੇ ਵਿੱਚ ਗੱਤੜਵਾਹ ਹਾਰੀ ਸੀਗੀ ਕਾਂਗਰਸ ਤੇ ਅਕਾਲੀ ਦਰ ਦੀ ਸਰਕਾਰ ਦੀ ਵੀ ਉਹ ਦੋ ਪਟਿਆਲਾ ਪਰਮਿਕਾਵਲਜੀਤ ਸਿੰਘ ਲਾਭੀ ਜਿੱਤਿਆ ਸੀਗਾ ਆਹੋਂ ਪਰ ਤੋਂ ਉਹ ਕੌਂਗਰਸ ਬੇਹੋਈ ਇੱਕ ਵਾਰੀ ਕਿਤੇ ਸੀ ਕਿ ਜਿਵੇਂ ਇਹਨਾਂ ਨੇ ਕਿਹਾ ਕਾਂਗਰਸੀਆਂ ਕਿਤੇ ਸੀ ਕਿ ਕੌਂਗਰਸੀ। ਤੁਹਾਡੀ ਜਿਹੜੀ ਰਾਜਸਥਾਨੀ ਵਾਲੀ ਗੱਲ ਬਾਰ-ਬਾਰ ਉੱਠਦੀ ਆ ਰਹੀ ਹੈ ਤੇ ਤੁਸੀਂ ਜਿੱਤ ਕੇ ਖੁਸ਼ੀ ਮਨਾ ਰਹੇ ਆ। ਤੁਸੀਂ ਕਿਹਾ ਵੀ ਬਾਰ-ਬਾਰ ਸਾਡੇ ਬੋਰ ਹੁੰਦੇ ਜਿਹੜੇ ਹੈਗੇ ਆ ਵੀ ਉਹ ਮੁੱਖ ਮੰਤਰੀ ਦਾਬਿਆ। ਸੇਬ ਇਹੀ ਕਰਦਾ ਜਿਹੜੀ ਸੰਗਰੂਰ ਜ਼ਿਲ੍ਹੇ ਤੇ ਬਰਨਾਲੇ ਜ਼ਿਲ੍ਹੇ 'ਚ ਵੀ ਚਰਚਾ ਰਹੀ ਕਿ ਤੁਹਾਡੀ ਪਾਰਟੀ ਦੇ ਇੱਕ ਵੱਡੇ ਕਦ ਤੇ ਯਾਤੂ ਦੀ ਉਹਨਾਂ ਨੂੰ ਅਸ਼ੀਰਵਾਦ ਸੀਗਾ ਉਹ ਚਾਹਤ ਆ ਹੱਕੇ ਕੀਤੀ ਨਹੀਂ ਵੀ ਇਹ ਇਸੇ ਕਰਕੇ ਉਹ ਖੜਾ ਹੋ ਗਿਆ ਉਹ ਬੈਠਾ ਦਿੱਤਾ ਉਹਦੇ ਕਰਕੇ ਉਹ ਇੰਦੀਆ ਬੋਟਾਂ ਲੈ ਕੇ ਗਿਆ ਇਹਦੇ ਬਾਰੇ ਕੁਝ ਨਹੀਂ ਦੇਖੋ ਇਸ ਤਰ੍ਹਾਂ ਕਿ ਇਹ ਤੁਹਾਨੂੰ ਤਿੰਨ ਐਗਜ਼ਾਮਪਲਾਂ ਦੇ ਕੇ ਤੁਸੀਂ ਇਸ ਇੱਕ ਹਾਰ ਦੀ ਗੱਲ ਕਰ ਰਹੇ ਹੋ ਤੁਹਾਨੂੰ ਗਲਾਸ ਆਉਣਾ ਗਲਾਸ 25% ਗਲਾਸ ਖਾਲੀ ਦਿਖ ਰਿਹਾ ਸਾਨੂੰ 75% ਗਲਾਸ ਭਰਿਆ ਦਿਖ ਰਿਹਾ ਇਹ ਇੱਕ ਇਲੈਕਸ਼ਨ ਜੇ ਤਾਂ ਹੁੰਦੀ ਨਾ ਕੱਲੀ ਤੇ ਸਾਰੀ ਸਰਕਾਰ ਉਹ ਸਾਰੀਆਂ ਪਾਰਟੀਆਂ ਉੱਥੇ ਬੈਠੀ ਹੁੰਦੀਆਂ ਉਹ ਹਾਰ ਜਾਂਦੀ ਆਮ ਆਦਮੀ ਪਾਰਟੀ ਫਿਰ ਤਾਂ ਸਮਝ ਆਉਂਦਾ ਸੀਗਾ ਕਿ ਲੋਕਾਂ ਨੇ ਸਾਨੂੰ ਨਕਾਰਤਾ ਜਿੱਥੇ ਅਸੀਂ 75% ਮੰਡੇਟ ਦੇ ਨਾਲ 22 ਦੇ ਵਿੱਚ 117 ਦੇ ਵਿੱਚੋਂ 92 ਹੀ ਆ 75% ਸੀਗਾ ਅੱਜ ਵੀ ਅਸੀਂ 75% ਸਕਸੈਸ ਦੇ ਉੱਪਰ ਖੜੇ ਆ ਔਰ ਸਭ ਤੋਂ ਵੱਡੀ ਗੱਲ ਆ ਸਿਰਫ ਬਰਨਾਲਾ ਇੱਕ ਹੈ ਜਿੱਥੇ ਵੋਟ ਡਿਵੀਜ਼ਨ ਆਫ ਵੋਟਸ ਹੋਈ ਦੂਜੇ ਪਾਸੇ ਬਾਕੀ ਤਿੰਨੇ ਸੀਟਾਂ ਦੇ ਉੱਪਰ ਜਿੱਥੇ ਜਿੱਤਿਆ ਮਾਲਵਾ ਦੀ ਗਿੱਦੜਵਾ ਮਾਝੇ ਦੀ ਡੇਰਾ ਬਾਬਾ ਨਾਨਕ ਔਰ ਦੁਆਬੇ ਦੀ ਚੱਬੇ ਵਾਲਾ ਪੰਜਾਬ ਦੇ ਹਰ ਕੋਨੇ ਦੇ ਵਿੱਚੋਂ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਹੈ ਜੇ ਹਜੇ ਵੀ ਤੁਹਾਨੂੰ ਇਹਦੇ ਵਿੱਚ ਨੈਗੇਟਿਵਿਟੀ ਹਰ ਨਜ਼ਰ ਆਉਂਦੀ ਹੈ ਤੇ ਇਹ ਦੀ ਦਰਸਤੀ ਕਰੋ ਇਹਦੀ ਦਰਸਤੀ ਕਰੋ ਤੁਸੀਂ ਅਮਰਦਾਸ ਬਾਦਲਾ ਕੱਲ ਨਾ ਇੰਨੇ ਕੁ ਬਾਗੋ ਬਾਗ ਦੀ ਉਹਨੂੰ ਕਿਲਾ ਬਾੜਿਆ ਉਹ ਮੈਂ ਤੁਹਾਨੂੰ ਇੱਕ ਸੀ ਮੈਂ ਉਹੀ ਤਾਂ ਕਹਿ ਰਿਹਾ ਜੀ ਤੁਸੀਂ ਮੇਰੇ ਕੋਲ ਜੀ ਉਹ ਤੁਸੀਂ ਬਰਾੜ ਸਾਹਿਬ ਮੈਂ ਤੁਹਾਨੂੰ ਦੱਸ ਰਿਹਾ ਮੈਂ ਮੈਂ ਬਾਜਵਾ ਬਾਜਵਾ ਸਾਹਿਬ ਨਾਲ ਅਸੀਂ ਬੜੇ ਇਕੱਠੇ ਕੰਮ ਕੀਤਾ ਉਹ ਇਸ ਗੱਲ ਤੇ ਖੁਸ਼ ਸੀਗੇ ਵੀ ਆਮ ਆਦਮੀ ਪਾਰਟੀ ਨੇ ਡੇਰਾ ਬਾਬਾ ਨਾਨਕ ਤੇ ਗਿੱਦੜਵਾ ਦੇ ਵਿੱਚ ਕਿਲੇ ਢਾ ਲਿਓ ਇਸ ਗੱਲ ਤੇ ਖੁਰਸੀ ਗਿਆ ਅੰਦਰ ਕਦੇ ਅੰਦਰ ਵਾਹ ਕੇ ਉਛਲਿਓ ਤਾਂ ਵੱਡੀ ਜ਼ਿੰਮੇਵਾਰੀ ਹੈ ਐਮਸੀ ਲੈਕਚਰ ਦੇ ਵਿੱਚ ਕਿਵੇਂ ਟੈਕਾਂ ਦੀ ਪੰਡ ਕਰੋਂਗੇ ਕਿਉਂਕਿ ਬਲਾਸਾਂ ਦੀ ਅਸੀਂ ਗੱਲ ਜੀ ਆਉਣੀ ਆ ਕੀ ਬਰਨਾਲਾ ਨੂੰ ਪਰਤੇਗਾ ਜਦੋਂ ਉਹੋ ਜਿਹੀ ਬਗਾਵਤਾਂ ਨਾਲ ਉੱਠਣ ਕਿਵੇਂ ਬੰਦ ਕਰੋਂਗੇ ਟੈਕਾਂ ਦੇ ਦੇਖੋ ਇਸ ਤਰ੍ਹਾਂ ਕਿ ਕੱਲੇ ਕੱਲੇ ਹਲਕੇ ਦੇ ਵਿੱਚ ਜਾਵਾਂਗੇ ਕੱਲੇ ਕੱਲੇ ਕਮੇਟੀ ਔਰ ਕਾਰਪੋਰੇਸ਼ਨ ਦੇ ਵਿੱਚ ਜਾਵਾਂਗੇ ਲੋਕਾਂ ਤੋਂ ਪੁੱਛਾਂਗੇ ਉਹਨਾਂ ਦੀ ਲੋਕਾਂ ਪ੍ਰਤੀ ਪਾਰਟੀ ਪ੍ਰਤੀ ਕਮਿਟਮੈਂਟ ਕਿੰਨੀ ਹੈ ਉਹਨੂੰ ਐਗਜ਼ਾਮਿਨ ਕਰਾਂਗੇ ਵਿਨੇਬਿਲਿਟੀ ਦੇ ਆਧਾਰ ਦੇ ਉੱਪਰ ਟਿਕਟਾਂ ਦਵਾਂਗੇ ਜੇ ਕੋਈ ਸਾਥੀ ਕੋਈ ਰਸਦਾ ਹੋਊਗਾ ਉਹਨੂੰ ਮਨਾਵਾਂਗੇ ਸੋ ਇਹ ਤੁਸੀਂ ਭੁੱਲ ਜੋ ਕਿ ਕਿਸੇ ਤਰੀਕੇ ਦੀ ਵੀ ਬਗਾਵਤ ਹੈ ਜਿਹੜੀ ਇਹਨਾਂ ਚੋਣਾਂ ਦੇ ਵਿੱਚ ਹੋਣ ਉਹ ਸਾਰਿਆਂ ਨੂੰ ਬੁੱਕਲੈਟ ਦੇ ਵਿੱਚ ਨਾਲ ਲੈ ਕੇ ਚੱਲਾਂਗੇ और टाटा मेमोरियल के डॉक्टर्स हैं उन्होंने भी कहा है, है थे कि वो कर कर रहे हैं रिकवर गई मेडिसिन से नहीं है वो कह रहे हैं कि डाइट से और बाकी सारी चीजों से क्योंकि ये बात एजुकेशन वो भी दी है आप कितना आई मीन करते से है कि जो हैं वो भी बोल रहे है कि, uh, ਦੇਖੋ ਜੀ ਅਸੀਂ ਆਪਣੇ ਸਕੂਲ ਕਰਿਕੂਲਮ ਦੇ ਵਿੱਚ ਹਰ ਇੱਕ ਫੈਕਟ ਦੇ ਉੱਤੇ ਗੱਲ ਕਰ ਰਹੇ ਹਾਂ ਇਹ ਉਹਨਾਂ ਦੀ ਨਿੱਜੀ ਬਲੀਫ ਹੈ ਅਗਰ ਉਹਨਾਂ ਨੂੰ ਬੈਨੀਫਿਟ ਹੋਇਆ ਤਾਂ ਬਹੁਤ ਠੀਕ ਹੈ ਬਟ ਵੀ ਥੋਰਲੀ ਬਲੀਵ ਇਨ ਮੈਡੀਕਲ ਸਾਇੰਸ ਐਂਡ ਡਾਕਟਰਸ ਉਹੀ ਸਾਡੀ ਪੜਾਈ ਹੈ ਸਾਡੀ ਕਰਿਕੂਲਮ ਦਾ ਹਿੱਸਾ ਹੈ ਹਾਂ ਠੀਕ ਹੈ ਬਹੁਤ ਸਾਰੇ ਆਯੁਰਵੇਦਾ ਦੇ ਹੋਮਿਓਪੈਥੀ ਦੇ ਅਲੱਗ-ਅਲੱਗ ਸਟਰੀਮਸ ਦਾ ਮੈਡੀਸਿਨ ਦੇ ਉੱਤੇ ਬਹੁਤ ਸਾਰੇ ਫਾਇਦੇ ਹੈ ਉਹਦਾ ਲਾਭ ਕਿਸੇ ਨੂੰ ਹੋ ਸਕਦਾ ਬਟ ਜੋ ਇੱਕ ਐਸਟੈਬਲਿਸ਼ਡ ਸਾਇੰਸ ਹੈ ਵੀ ਕੈਨ ਨਾਟ ਚੈਲੰਜ ਥੈਟ ਠੀਕ ਹੈ ਉਹਨਾਂ ਨੂੰ ਲਾਭ ਹੋਇਆ ਬਹੁਤ ਚੰਗੀ ਗੱਲ ਹੈ ठीक है असि बट जे तुम आखो कि अच पाने जो स्टैब्लिश मेडिकल साइंस है क्या इंपॉर्टेंट आपको लग रहा है सवाल है या कुछ है जो आप उठाना चाहेंगे पंजाब की तरफ से क्योंकि एक बार हरियाणा की, की तरफ से काफी डिमांड आ रही है ਸੋ ਕਿਹਾ ਅਮੰਦੀ ਨੇ ਬਤਾਇਆ ਕਿ ਪੰਜਾਬ ਕੇ ਇੰਟਰਸਟ ਦਾ ਜੋ ਵੀ ਮੁੱਦਾ ਹੋਗਾ ਚਾ ਕਿਸਾਨੋ ਕਾ ਜਵਾਨੋ ਕਾ ਹਰੇਕ ਮੁੱਦੇ ਤੇ ਬੇਬਾਕੀ ਸੇ ਹਮ ਪੰਜਾਬ ਕੀ ਬਾਤ ਰਖੀ ਪੰਜਾਬ ਕੀ ਹਕੀ ਬਾਤ ਰਖੀ ਸ਼ਹਿਰੀ ਜੀ ਆ ਇੱਕ ਸੈਕਿੰਡ ਸ਼ਹਿਰੀ ਜੀ ਧੰਨਵਾਦ ਕਰਨ ਦੇ ਵਕਤ ਮੇਰੇ ਸ਼ਹਿਰੀ ਜੀ ਦਾ ਸਵਾਲ ਹੈ ਐਮਸੀ ਇਲੈਕਸ਼ਨ ਦੇ ਵਿੱਚ ਯੂਥ ਦੀ ਭਾਗੀਦਾਰੀ ਕਿੰਨੀ ਗ੍ਰੈਂਡ ਵਾਲੀ ਹੈ ਇਸ ਚੀਜ਼ ਨੂੰ ਤੁਸੀਂ ਸ਼ਾਰਟ ਹੀ ਕਰ ਰਹੇ ਹੋ ਹਾਂ ਦੇਖੋ ਜੀ ਮੈਂ ਇੱਕੋ ਗੱਲ ਕਹੂੰਗਾ ਵੀ ਜਿਹੜੇ ਵੀ ਮਿਹਨਤ ਕਰਨਗੇ ਜਿਹੜੇ ਲੋਕਾਂ ਚ ਵਿਚਰਨਗੇ ਲੋਕਾਂ ਦੀ ਆਵਾਜ਼ ਹੋਣਗੇ ਉਹਨਾਂ ਨੂੰ ਜ਼ਰੂਰ ਅੱਗੇ ਲੈ ਕੇ ਆਂਦਾ ਜਾਊਗਾ ਕਿਉਂਕਿ ਅਸੀਂ ਦੇਖ ਰਹੇ ਹਾਂ ਕਿ ਯੂਥ ਦੇ ਵਿੱਚ ਵੀ ਕਾਫੀ ਨੌਜਵਾਨ ਜਿਹੜੇ ਨੇ ਉਹ ਅੱਗੇ ਆ ਰਹੇ ਨੇ ਔਰ ਮੈਨੂੰ ਲੱਗਦਾ ਵੀ ਸਿਆਸਤ ਦੇ ਵਿੱਚ ਆਮ ਆਦਮੀ ਪਾਰਟੀ ਦਾ ਪਲੇਟਫਾਰਮ ਜਿਹੜਾ ਸਭ ਤੋਂ ਵਧੀਆ ਹੈ ਚਲੋ ਠੀਕ ਹੈ ਜੀ ਓਕੇ ਜੀ ਥੈਂਕ ਯੂ ਸੋ ਮੱਚ